ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਤਿੰਨ ਮੱਝਾਂ ਸੂਈਆਂ ਵੀ ਆ, ਵਾਜਬ ਰੇਟ ਰੇਟ ਬਿਲਕੁਲ ਮੰਨ ਕੇ ਚੱਲੋ ਵੀ ਤੂੜੀ ਦੇ ਭਾਅ ਵਾਲੇ ਰੇਟ ਤੁਹਾਨੂੰ ਦਿਖਾਉਣੇ ਆ। ਜਿਹੜੇ ਵੀਰ ਕਹਿੰਦੇ ਅਸੀਂ ਦੁੱਧ ਪੀਣਾ ਹੈਗਾ, ਸਾਨੂੰ ਬਰੀਡ ਤੱਕ ਕੋਈ ਮਤਲਬ ਨਹੀਂ, ਉਸ ਟਾਈਪ ਦੇ ਤੁਹਾਨੂੰ ਮੱਝਾਂ ਦਿਖਾਉਣੀਆਂ। ਤਿੰਨ ਸੂਈਆਂ ਸਵਾਈਆਂ, ਤਿੰਨਾਂ ਦੇ ਬੱਚੇ ਨਾਲ ਹੈਗੇ। ਕੱਲੀ ਕੱਲੀ ਦਾ ਰੇਟ ਵੀਡੀਓ ਦੇ ਵਿੱਚ ਹੋਊਗਾ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ੍ਰੀ ਅਕਾਲ। ਮੇਰਾ ਨਾਮ ਸਰਜੀਤ ਸਿੰਘ ਜੀ, ਪਿੰਡ ਭੰਮੀਪੁਰਾ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ।
ਜ਼ਿਲ੍ਹਾ ਲੁਧਿਆਣਾ ਪਏਗਾ। ਮੋਬਾਈਲ ਨੰਬਰ ਜੀ ਆਪਣਾ?
ਅਠਾਨਵੇਂ ਸੱਤ ਤੇਈ ਬਾਈ ਜ਼ੀਰੋ ਇਕਵੰਜਾ।
ਅਠਾਨਵੇਂ ਸੱਤ ਤੇਈ ਬਾਈ ਜ਼ੀਰੋ ਇਕਵੰਜਾ।
ਹਾਂਜੀ।
ਪਹਿਲੇ ਨੰਬਰ ਜਿਹੜੇ ਮੈਂ ਦੇਖੀ ਨੇ ਬੱਲੇਪਣ ਦੇ ਵਿੱਚ ਆਪਾਂ, ਕਿਹੜਾ ਸੂਆ ਸੂਈ ਵੇ?
ਇਹ ਤੀਜਾ ਸੂਆ ਸੂਈ ਹੈ।
ਬੱਚਾ ਕਿਹੜਾ ਇਹਦਾ ਜੀ?
ਬੱਚਾ ਇਹਦਾ ਆਹਾ।
ਅੱਛਾ, ਆਹ ਬੱਚਾ ਆ ਗਿਆ ਨਾ, ਕੱਟਾ ਪਿੱਛੇ ਹਨਾ।
ਹਾਂਜੀ ਹਾਂਜੀ। ਹਾਂ, ਕੱਟਾ।
ਸੂਈ ਨੂੰ ਲੱਗਦੇ ਹੋ ਗਏ ਇੱਕ ਇੱਕ ਦਿਨ ਹੋ ਗਏ ਸੂਈ ਨੂੰ ਜੀ?
ਇਹਨੂੰ ਹੋ ਗਏ ਪੰਦਰਾਂ ਕੁ ਵੀਹ ਕੁ ਦਿਨ ਹੋ ਗਏ ਸੂਈ ਨੂੰ।
ਠੀਕ ਹੈ, ਵੀਹ ਦਿਨ ਤੋਂ ਅੰਦਰ ਅੰਦਰ।
ਹਾਂਜੀ।
ਦੁੱਧ ਕਿੰਨਾ ਜੀ ਹੁਣ ਚੋਣ ਵਾਲਾ?
ਦੁੱਧ ਇਹਦੇ ਥੱਲੇ ਛੇ ਕਿਲੋ।
ਛੇ ਕਿਲੋ ਹਰਫ।
ਹਾਂਜੀ।
ਠੀਕ ਹੈ, ਤੇ ਹੁਣ ਚਵਾਈ ਹੋਈ ਵੀ ਹੈ ਇਹਦੀ?
ਹਾਂ, ਚਵਾਈ ਹੋਈ ਆ ਹੁਣੇ ਬਸ ਸੱਤ ਕੁ ਵਜੇ ਚਵਾਈ ਹੋਈ।
ਤੇ ਚੋਣ ਚਵਾ ਧਾਰ ਪੋਲੀ ਹੈ ਜਮਾ?
ਹਾਂ, ਧਾਰ ਭੋਲੀ ਹੈ ਜਮਾਂ ਐਨ।
ਠੀਕ ਹੈ, ਛੇ ਕਿਲੋ ਦੁੱਧ ਜਮਾ ਨਿਬੜੂਗਾ ਦੋ ਟਾਈਮ ਦਾ, ਤਿੰਨ ਕਿਲੋ ਟਾਈਮ ਦਾ।
ਹਾਂ ਹਾਂਜੀ ਹਾਂਜੀ।
ਰੇਟ ਇਹਦਾ ਕੀ ਰੱਖਿਆ ਵਾ? ਦੁੱਧ ਵੀ ਜਾਇਜ਼ ਹੀ ਆ,
ਰੇਟ ਇਹਦਾ ਜੀ ਬਾਹਠ ਹਜ਼ਾਰ।
ਮਾਨਤਾਨ ਹੋ ਜਾਊਗਾ।
ਹਾਂ, ਮਾਨ ਤਾਨ ਖੁੱਲਾ ਕਰਾਂਗੇ।
ਤੋਰਿਓ ਮਾੜਾ ਜਿਹਾ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ, ਕੱਦ ਕਾਠ ਵੀ ਠੀਕ ਆ, ਵਧੀਆ, ਤੇ ਬਾਕੀ ਪਲੀ ਵੀ ਖੈਰ ਹੈਗੀ ਆ ਚੰਗੀ। ਦੁੱਧ ਛੇ ਕਿਲੋ ਹੀ ਆ ਤੇ ਰੇਟ ਹੈਗਾ ਬਾਹਠ ਹਜ਼ਾਰ ਰੁਪਈਆ। ਸਿੰਗ ਮੂੰਹ ਮੱਥਾ ਦੇਖੋ ਤੁਹਾਡੇ ਸਾਹਮਣੇ ਆ, ਤੀਜਾ ਸੂਆ, ਤੁਸੀਂ ਬੇਸ਼ੱਕ ਚੌਥਾ ਮੰਨ ਲਿਓ, ਤੇ ਪਰ ਸੂਈ ਨੂੰ ਹੋ ਗਏ ਵੀਹ ਦਿਨ, ਬੱਚਾ ਇਹਦੇ ਪਿੱਛੇ ਹੈਗਾ ਕਟਾ। ਸਿੰਗ ਮੂੰਹ ਮੱਥਾ ਤੁਹਾਡੇ ਸਾਹਮਣੇ ਆ। ਰੇਟ ਸਿਰਫ ਬਾਹਠ ਹਜ਼ਾਰ। ਜਿਹੜੇ ਵੀਰ ਕਹਿੰਦੇ ਸਸਤੀ ਮੈਂਹ ਲੈਣੀ ਆ, ਸੋ ਸੱਠ ਪੈਂਹਠ ਹਜ਼ਾਰ ਦੇ ਵਿੱਚ ਦੁੱਧ ਛੇ ਸੱਤ ਕਿਲੋ ਹੀ ਮਿਲਦਾ ਹੁੰਦਾ ਹੈਗਾ, ਤੇ ਜਦੋਂ ਜਾਂਦੇ ਅੱਗੇ ਜਾਂ ਲੱਖ ਤੇ ਉਦੋਂ ਜਾ ਕੇ ਦਸ ਤੇ ਦੁੱਧ ਰੋਕੇ ਨਾ ਹੁੰਦਾ ਜਾ ਕੇ। ਬਾਕੀ ਮੂੰਹ ਮੱਥਾ ਤੁਹਾਡੇ ਸਾਹਮਣੇ ਦੇਖੋ। ਤੇ ਦੁੱਧ ਅੰਕ ਪਰ ਛੇ ਤੋਂ ਤਾਂ ਨਹੀਂ ਘਟਦਾ ਜਮਾ ਜੀ?
ਨਹੀਂ ਨਹੀਂ, ਛੇ ਕਿਲੋ ਪੂਰਾ।
ਦੋ ਨੰਬਰ ਜਿਹੜੀ ਮੱਝ ਦੇਖੀ ਜਾਂਦੇ ਆਪਾਂ,
ਇਹ ਤੇ ਤੀਜੇ ਸੂਏ ਸੂਈ ਆ ਇਹ ਵੀ।
ਇਹਦਾ ਬੱਚਾ ਕਿਹੜਾ ਜੀ?
ਇਹਦਾ ਬੱਚਾ ਉਹ ਕੱਟੀ ਆ।
ਅੱਛਾ, ਆਹ ਕੱਟੀ ਹੈ, ਕਹਿ ਲੱਗਦੇ ਦਸ ਪੰਦਰਾਂ ਦਿਨ ਸੂਈ ਵੀ ਵੀ।
ਹਾਂ, ਪੰਦਰਾਂ ਕੁ ਦਿਨ ਹੋ ਗਏ ਇਹਨੂੰ ਵੀ ਸੂਈ।
ਦੁੱਧ ਕਿੰਨਾ ਚੋਣ ਵਾਲਾ ਇਹ ਥੱਲੇ ਹੁਣ?
ਹਾਂਜੀ।
ਦੁੱਧ ਕਿੰਨਾ ਹੁਣ ਚੋਣ ਵਾਲਾ?
ਚੋਣ ਵਾਲਾ ਦੁੱਧ ਇਹਦੇ ਥੱਲੇ ਸੱਤ ਕਿਲੋ ਆ ਜੀ, ਦੋਨਾਂ ਡੰਗਾਂ ਦਾ।
ਸੱਤ ਕਿਲੋ ਨਿਬੜੂ ਜਮਾ?
ਹਾਂਜੀ ਹਾਂਜੀ ਹਾਂਜੀ।
ਨਿਬੜ ਜੂ ਸੱਤ ਕਿਲੋ। ਇਹਦਾ ਭਾਅ ਕੀ ਰਹੂਗਾ?
ਇਹਦਾ ਭਾ ਪੈਂਹਠ ਹਜ਼ਾਰ।
ਮਾਨਤਾਨ ਹੋ ਜਾਊਗਾ।
ਹਾਂਜੀ, ਮਾਨਤਾਨ।
ਚੋਣ ਚਵਾ ਦੀ ਪੋਲੀ ਆ, ਤੋਰ ਦੇ ਬਾਹਰ ਨੂੰ।
ਹਾਂ, ਚੁਆਈ ਪੋਲੀ ਆ।
ਸੋ ਫਿਰ ਇਹਦਾ ਰੇਟ ਹੈਗਾ ਪੈਂਹਠ ਹਜ਼ਾਰ ਰੁਪਈਆ, ਸੱਤ ਕਿਲੋ ਦੁੱਧ ਦਾ, ਸਾਢੇ ਤਿੰਨ ਕਿਲੋ ਟਾਈਮ ਦਾ, ਤਾਜੀ ਸੂਈ ਵੀ ਆ ਤੇ ਬੱਚੇ ਨਾਲ ਆ ਸਾਰੇ ਦੇ ਨਾਲ ਨੂੜ ਦੇਖੋ ਥੱਲੇ ਮਿਲਕ ਵੇਨ ਚੰਗੀ ਆ, ਤੇ ਚੋਣ ਚਵਾ ਦੀ ਬਾਈ ਜੀ ਦੱਸਦੇ ਆ ਕਿ ਪੋਲੀ ਹੈਗੀ ਜਮਾ। ਸੋ ਲੇਵਾ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ ਤੇ ਰਾਜੀ ਚੰਗੀ ਸਮੀ ਪਲੀ ਵੀ ਤੇ ਸੂਈ ਸਵਾਈ ਆ। ਸੋ ਕੱਦ ਕਾਠ ਵਗੈਰਾ ਦੇਖੋ ਮੈਂ ਇਹਦਾ ਚੰਗਾ, ਤੇ ਜਿੰਦ ਜਾਨ ਸੂਆ ਮਾਲਕ ਦੱਸਦੇ ਆ ਕਿ ਤੀਜਾ ਸੂਆ, ਤੇ ਚਵਾਈ ਇਹਨਾਂ ਦੀ ਹੁਣ ਹੋਈ ਵੀ ਆ, ਦੁੱਧ ਸੱਤ ਕਿਲੋ ਦਾ, ਰੇਟ ਹੈਗਾ ਪੈਂਹਠ ਹਜ਼ਾਰ ਰੁਪਈਆ। ਤੀਜਾ ਸੂਆ ਮਾਲਕ ਇਹਨੂੰ ਦੱਸਦੇ ਪਿਆ, ਮਗਰੇ ਤੇ ਕੱਟੀ ਆ। ਆਪਾਂ ਜਿਹੜੀ ਤੀਜੇ ਨੰਬਰ ਤੇ ਮੈਂ ਦੇਖੀ ਜਾਂਦੇ ਇਹ ਜੀ, ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ ਤੇਰਾਂ ਚੌਦਾਂ ਦਿਨ।
ਦੁੱਧ ਕਿੰਨਾ ਥੱਲੇ ਇਹਦੇ ਹੁਣ?
ਹੁਣ ਦੁੱਧ ਦੇ ਥੱਲੇ ਛੇ ਕਿਲੋ ਆ।
ਛੇ ਕਿਲੋ ਦੁੱਧ ਆ ਤੇ ਸੂਈ ਸਵਾਈ ਆ ਹਨਾ।
ਹਾਂਜੀ।
ਇੱਕ ਥਾਂ ਚ ਪਤਾ ਥੋੜਾ ਦੁੱਧ ਵੱਧ ਆ ਹਨਾ ਬਹਿਣੀ ਵਾਲੇ ਮਗਰਲੇ ਚ।
ਹਾਂ, ਬਹਿਣੀ ਵਾਲੇ ਮਗਲੇ ਥੋੜਾ ਜਿਹਾ ਵਾਧਾ ਦੂਜੇ ਮਗਲੇ ਦੁੱਧ।
ਠੀਕ ਹੈ, ਇਹ ਚ ਧਾਰਾ ਮੰਨ ਕੇ ਚਲੋ ਅੱਠ ਦਸ ਧਾਰਾ ਵੱਧ ਹੁੰਦੀਆਂ ਹੈਗੀਆਂ।
ਹਾਂਜੀ ਹਾਂਜੀ।
ਠੀਕ ਹੈ, ਤੇ ਬਾਕੀ ਸਿੰਗ ਮੂੰਹ ਤਾਂ ਤੁਹਾਡੇ ਸਾਹਮਣੇ, ਲੈ ਚਲੋ ਬੰਨ ਤੋਂ ਕੋਈ ਗੱਲ ਨਹੀਂ। ਤੇ ਇਹਦੇ ਆਪਾਂ ਰੇਟ ਦੀ ਗੱਲ ਕਰੀਏ, ਰੇਟ ਇਹਦਾ ਕੀ ਰਹੂਗਾ ਜੀ?
ਰੇਟ ਇਹਦਾ ਸੱਠ ਹਜ਼ਾਰ।
ਸੋ ਸੱਠ ਹਜ਼ਾਰ ਰੁਪਇਆ ਸਿਰਫ ਇਹਦਾ ਰੇਟ ਆ। ਇਹ ਆ ਗਈ ਤੀਜੇ ਨੰਬਰ ਤੇ ਮੈਂ, ਇਹ ਵੀ ਸੂਈ ਸਵਾਈ। ਸਾਰੇ ਇਹਨੇ ਆਪਾਂ ਤਿੰਨੇ ਮੱਝਾਂ ਦਿਖਾਈਆਂ, ਪੰਦਰਾਂ ਦਿਨ ਤੋਂ ਲੈ ਕੇ ਵੀਹ ਦਿਨ ਦੇ ਵਿੱਚ ਵਿੱਚ ਸਾਰਿਆਂ ਦਾ ਸੂਆ ਗਾ। ਸਿੰਗ ਮੂੰਹ ਮੱਥਾ ਤੀਜਾ ਸੂਆ ਮਾਲਕ ਦਾ, ਤੇ ਬਾਕੀ ਤੁਸੀਂ ਆਪਣੀ ਸਮਝ ਨਾਲ ਲੈਣੀ ਆ। ਤਿੰਨ ਦਿਖਾ ਦੀਆਂ ਸੱਠ ਸੱਠ ਬਾਹਠ ਬਾਹਠ ਹਜ਼ਾਰ ਦੇ ਭਾਲੀਆਂ। ਸੋ ਇਦਾਂ ਦੀਆਂ ਮੱਝਾਂ ਦੀ ਵੀਡੀਓ ਬਹੁਤ ਘੱਟ ਮਿਲਦੀ ਆ ਵੀ ਵਾਜਬ ਰੇਟ ਦੇ ਵਿੱਚ। ਬੋਲੇ ਜੀ ਆਪਣਾ
ਅਠਾਨਵੇਂ ਸੱਤ ਤੇਈ ਬਾਈ ਜ਼ੀਰੋ ਇਕਵੰਜਾ।
ਤੇ ਮੰਨ ਕੇ ਚੱਲ ਵੀ ਜਿਹੜੇ ਮੁੱਲ ਕਰਿਆ ਮਾਨਤਾਨ ਹੋਊ ਬੰਦੇ ਦਾ ਵੀ ਮੰਨ ਕੇ ਚੱਲ ਹੈ ਦੁੱਧ ਪੀਣ ਵਾਲੇ ਸੌਦੇ ਹੀ ਹਨਾ ਜਮਾ।
ਹਾਂਜੀ, ਮਾਨਤਨ ਕਰਾਂਗੇ।
ਤੇ ਚੋਣ ਚ ਬਾਅਦ ਧਾਰ ਤੂਰ ਇੱਕ ਨੰਬਰ ਨਿਕਲੂ।
ਹਾਂਜੀ ਹਾਂਜੀ। ਸਾਰਿਆਂ ਦੀ ਧਾਰ ਪੋਲੀ ਆ, ਕੋਈ ਥਣ ਦਾ ਕੋਈ ਸਾਰਾ ਗਰੰਟੀ ਆਪਣੀ ਭਰੋਸਾ ਲੈ।
ਠੀਕ ਹੈ। ਸੋ ਪਿੰਡ ਭੰਮੀਪੁਰਾ, ਜ਼ਿਲ੍ਹਾ ਲੁਧਿਆਣਾ, ਕੋਈ ਵੀ ਨਾ ਤੁਹਾਡੇ ਪਸੰਦ ਆ ਕੋਲੇ ਆ ਕੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।